ਦਾਦੇ ਮੰਗਾਉਣਾ ਕਿਹਨੂੰ ਕਹਿੰਦੇ ਨੇ?
ਇਹ ਮੈਨੂੰ ਲੱਗਦਾ ਕੋਈ ਉਹੀ ਹੈ ਨਾ, ਕੁਝ ਗਾਲਾਂ ਕੱਢਦੇ ਕੁਝ
ਆਹ
ਜਾਣਾ ਦਾਦੀ ਮੰਗਾਉਣਾ ਏਦਾਂ ਵੈਸੇ।
ਤੇ ਚੌਂਕੇ ਚੜ੍ਹਨਾ?
ਚੌਂਕੇ ਚਾੜਨਾ ਵੀ ਉਹੀ ਮੁੰਡੇ ਨੂੰ ਜਿਵੇਂ ਚੌਂਕੇ ਚਾੜਦੇ ਜੀ।
ਮੁੰਡੇ ਨੂੰ?
ये तो लेटेस्ट news है।
ਪਹਿਲਾਂ ਬਹੂ ਨੂੰ ਘਰ ਦੇ ਚੜ੍ਹਦੇ ਨੇ ਚੌਂਕੇ, ਫਿਰ ਬਹੂ ਮੁੰਡੇ ਨੂੰ ਚੌਂਕੇ ਚੜ੍ਹਦੀ ਹੈ।
ਹਾਂ।
ਛਟੀਆਂ ਖੇਡਣਾ?
ਛਟੀਆਂ ਉਹ ਜਿਹੜੇ ਡੰਡ ਖੇਡਦੇ ਸੱਟ-
ਡੰਡੇ ਜਿਹੇ ਨਾਲ ਹਨਾ। ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ?
ਜਿਹੜੀਆਂ ਜੀ ਚੁਗਲੀਆਂ ਕਰਦੀਆਂ ਰਹਿੰਦੀਆਂ ਇੱਕ ਦੂਜੇ ਦੀਆਂ।
ਦੇਖੀ ਆ ਫੱਫੇ ਕੁੱਟਣੀ?
ਵਾਧੂ ਮਹਾਰਾਜ।
ਇਹ ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ?
ਫੱਫੇ ਕੁੱਟਣੀ ਨਹੀਂ ਪਤਾ ਜੀ।
ਸਰਵਾਲਾ ਘੋੜੇ ਦੇ ਪਿੱਛੇ, ਦੁੱਲੇ ਦੇ ਪਿੱਛੇ ਜਿਹੜਾ ਬੰਦਾ ਬੈਠਦਾ ਉਹਨਾਂ ਦਾ ਘਰ।
ਬੱਚਾ। ਦੋਤਾ ਕਿਹਨੂੰ ਕਹਿੰਦੇ ਨੇ?
ਹੈਂ?
ਦੋਤਾ।
ਦੋਤਾ, ਦੋਤਾ, ਅ, ਦੋਤਾ।
Two thousand years later.
ਪੋਤਾ, ਹਾਂ।
ਉਹ ਕੁੜੀ
ਪ- ਨਾਨਕਿਆਂ ਵਾਲਾ ਪਾਸੇ ਜਿਹੜਾ ਮੁੰਡਾ ਹੁੰਦਾ ਉਹ ਦੋਤਾ ਹੋ ਗਿਆ।
ਸ਼ਾਹੀ ਚਿੱਠੀ ਪਤਾ ਕਿਹਨੂੰ ਕਹਿੰਦੇ ਨੇ?
ਹਾਂਜੀ।
ਹਾਂਜੀ।
ਜਿਹੜੇ ਮੁੰਡੇ ਵਾਲੇ ਭੇਜਦੇ ਆ ਕੁੜੀ ਵਾਲਿਆਂ ਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ unlimited Gyan ਤੇ ਮੈਂ ਕੁਲਵਿੰਦਰ ਸਿੰਘ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਆਪਾਂ punjabi ਸੱਭਿਆਚਾਰ ਤੇ punjabi ਬੋਲੀ ਦੇ ਨਾਲ ਸੰਬੰਧਿਤ ਲੋਕਾਂ ਨੂੰ ਸਵਾਲ ਪੁੱਛਦੇ ਹੀ ਰਹਿੰਦੇ ਆ, ਤੇ ਕਿੰਨੇ ਕੁ ਲੋਕਾਂ ਨੂੰ ਯਾਦ ਹੈ ਇਹ ਸੱਭਿਆਚਾਰ, ਕਲਚਰ, punjabi ਬੋਲੀ। ਇੱਕ ਵਾਰ ਫਿਰ ਤੋਂ ਨਵਾਂ ਐਪੀਸੋਡ ਲੈ ਕੇ ਹਾਜ਼ਰ ਹੋਏ ਹਾਂ। ਸੋ ਆਓ ਇੱਕ ਵਾਰ ਫਿਰ ਤੋਂ ਪੁੱਛਦੇ ਹਾਂ ਤੇ ਦੇਖਦੇ ਹਾਂ ਕਿੰਨੇ ਕੁ ਲੋਕ punjabi ਮਾਂ ਬੋਲੀ ਅਤੇ punjabi ਕਲਚਰ ਬਾਰੇ ਜਾਣਦੇ ਨੇ। ਸਾਡੇ ਮੋਬਾਈਲ ਦੇ ਵਿੱਚ ਬਾਰਾਂ ਦੇ ਕਰੀਬ ਰਸਮ ਰਿਵਾਜਾਂ ਬਾਰੇ ਲਿਖਿਆ ਗਿਆ, ਜਿਨ੍ਹਾਂ ਦੇ ਵਿੱਚੋਂ ਸਾਹੇ ਚਿੱਠੀ, ਚੌਂਕੇ ਚਾੜ੍ਹਨਾ, ਗੁੜ੍ਹਤੀ, ਛਟੀਆਂ ਖੇਡਣਾ, ਜੌਂ ਟੰਗਣੇ, ਬਟਨਾਂ ਲਾਉਣਾ, ਸਰਵਾਲਾ, ਭਾਜੀ ਜਾਂ ਸੀਰਨੀ ਵੀ ਜਿਹਨੂੰ ਕਿਹਾ ਜਾਂਦਾ ਹੈ, ਪਾਣੀ ਵਾਰਨਾ, ਫੱਫੇ ਕੁੱਟਣੀ ਕਿਹਨੂੰ ਕਿਹਾ ਜਾਂਦਾ, ਦੋਹਤਾ ਕਿਹਨੂੰ ਕਹਿੰਦੇ ਨੇ ਤੇ ਰੂੰਗਾ ਕੀ ਹੁੰਦਾ। ਇਹ ਉਹ ਸ਼ਬਦ ਨੇ ਜਿਹੜੇ ਆ ਸਾਡੇ ਕਲਚਰ ਅਤੇ ਸਾਡੀ punjabi ਮਾਂ ਬੋਲੀ ਦਾ ਹਿੱਸਾ ਨੇ। ਤੇ ਅੱਜ ਦੇ ਨੌਜਵਾਨ ਜਾਂ ਫਿਰ ਹੋਰ ਬਜ਼ੁਰਗ ਵੀ ਜੇਕਰ ਮਿਲੇ ਤਾਂ ਉਹਨਾਂ ਨੂੰ ਪੁੱਛਾਂਗੇ ਤੇ ਦੇਖਦੇ ਹਾਂ ਕਿੰਨੇ ਕੁ ਜਾਣਦੇ ਨੇ। ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ punjab ਦੇ ਰਹਿਣ ਵਾਲੇ ਹੋ ਜੀ?
ਹਾਂਜੀ।
ਅਸੀਂ ਕੁਝ ਸ਼ਬਦ ਪੁੱਛਣੇ ਜਿਹੜੇ punjab ਪੁਰਾਣੇ ਆਪਣੇ ਹੁੰਦੇ, ਜਿਵੇਂ ਸਾਹੇ ਚਿੱਠੀ ਚਾੜਨਾ, ਉਹ ਪਤਾ ਤੁਹਾਨੂੰ ਕਿਹਨੂੰ ਕਹਿੰਦੇ ਨੇ?
ਹਾਂਜੀ, ਜਿਵੇਂ ਹਾਂ ਹਾਂ ਸਾਹਾ ਚਿੱਠੀ, ਜਿਵੇਂ ਜਦ ਵਿਆਹ ਹੁੰਦਾ ਹੈ ਫਿਰ ਉਦੋਂ ਜਿਹੜਾ ਕੁੜੀ ਵਾਲਿਆਂ ਵੱਲ ਤੋਂ ਮੁੰਡੇ ਵਾਲਿਆਂ ਨੂੰ ਕਾਰਡ ਜਾਂਦਾ ਸਭ ਕੁਛ ਲਿਖ
ਸਾਹੇ ਚਿੱਠੀ, ਸੌਰੀ ਮੈਂ ਚਾੜਨਾ ਗਲਤ ਕਹਿਤਾ, ਸਾਹੇ ਚਿੱਠੀ। ਹਾਂ,
ਹੂੰ।
ਕੇ ਵੀ ਇੱਦਾਂ ਦਾ।
ਇਨਵੀਟੇਸ਼ਨ ਲਾ ਲਓ ਇੱਕ ਤਰ੍ਹਾਂ ਦਾ।
ਇਨਵੀਟੇਸ਼ਨ, ਫਸਟ ਇਨਵੀਟੇਸ਼ਨ।
ਹਾਂ, ਨਹੀਂ ਵਧੀਆ। ਰੂੰਗਾ ਕਿਹਨੂੰ ਕਹਿੰਦੇ ਨੇ ਜੀ ਉਹਦਾ?
ਰੂੰਗਾ
ਹਾਂਜੀ,
ਰੂੰਗਾ।
ਨਹੀਂ ਪਤਾ।
ਰੂੰਗਾ ਨੀ।
ਇਹ ਪੁਰਾਣੇ ਟਾਈਮ 'ਚ ਨਾ ਜਿਵੇਂ ਦੁਕਾਨ 'ਤੇ ਸਮਾਨ ਲੈਣ ਜਾਂਦੇ ਹੁੰਦੇ ਸੀ ਬੱਚੇ, ਤਾਂ ਦੁਕਾਨਦਾਰ ਕੁਛ ਵੈਸੇ ਹੀ ਉਹਨਾਂ ਨੂੰ ਖਾਣ ਨੂੰ ਦੇ ਦਿੰਦਾ ਹੈ ਜੀ।
ਲੂੰਦਾ ਕਹਿੰਦੇ ਹੁੰਦੇ ਸੀਗੇ, ਲੂੰਦਾ।
ਅਲੱਗ-ਅਲੱਗ ਕਹਿੰਦਾ ਤੇ ਝੁੰਗਾ ਵੀ ਸਾਨੂੰ ਕਮੈਂਟ ਕੀਤੇ ਲੋਕਾਂ ਨੇ, ਕਈ ਇਲਾਕਿਆਂ 'ਚ ਉਹ ਵੀ ਕਹਿੰਦੇ ਨੇ।
ਹਾਂਜੀ। ਹਾਂਜੀ, ਹਾਂ, ਰੂੰਗਾ ਨੀ ਪਤਾ, ਲੂੰਦਾ ਸਾਨੂੰ।
ਜਾਣੀ ਕਿ ਇੱਧਰ ਮਾਲਵੇ 'ਚ ਜ਼ਿਆਦੇ, ਪਟਿਆਲਾ ਏਰੀਆ ਲਾ ਲਓ, ਲੁਧਿਆਣਾ, ਇੱਧਰ ਰੂੰਗਾ ਵੀ ਕਹਿੰਦੇ ਨੇ ਕਾਫੀ। ਤੇ ਚੌਂਕੇ ਚਾੜਨਾ ਕੀ ਹੁੰਦਾ ਜੀ?
ਉਹ ਜਦ ਫਸਟ ਟਾਈਮ ਕਿਚਨ ਵਿੱਚ ਕੁਛ ਬਣਾਉਂਦੇ ਹੈ।
ਉਹ
ਬਣਾਉਂਦੀ ਆ
ਹਾਂ, ਨਵੀਂ
ਹਾਂਜੀ, ਵਹੁਟੀ
ਨਵੀਂ ਨਵੀਂ ਦੁਲਹਨ
ਵਿਆਹੀ
ਨਵੀਂ ਦੁਲਹਨ।
ਹੈ ਨਾ, ਨਵੀਂ ਦੁਲਹਨ।
ਹਾਂਜੀ।
ਦੁਲਹਨ, ਹਾਂ, ਉਹ ਬਣਾਉਂਦੀ, ਉਹਨੂੰ ਚੌਂਕੇ ਚਾੜਨਾ ਕਹਿੰਦੇ।
ਹਾਂ, ਨਹੀਂ ਵਧੀਆ, ਸਾਨੂੰ ਇਹ ਗੱਲ ਦੀ ਖੁਸ਼ੀ ਹੋ ਰਹੀ ਹੈ ਵੀ ਚਲੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਹੈਗਾ ਨਾ। ਤੇ ਲਾਣੇਦਾਰ ਕਿਹਨੂੰ ਕਹਿੰਦੇ ਨੇ?
ਪਿੰਡ ਦਾ ਲਾਣੇਦਾਰ ਹੁੰਦਾ ਏਦਾਂ
ਪਰਿਵਾਰ ਦਾ ਵੀ ਹੁੰਦਾ ਜਿਹੜਾ ਮੁਖੀ
ਮੋਦੀ ਹਾਂਜੀ,
ਮੁੱਖ, ਹਾਂ,
ਕਹਿ ਦਿੰਦੇ ਆ।
ਮੁਖੀ ਹੁੰਦਾ
ਹਾਂ,
ਪਿੰਡ ਦੇ
ਮਤਲਬ ਉਹਨੂੰ ਲਾਣੇਦਾਰੀ
ਤੇ ਗੁੜਤੀ ਕਿਹਨੂੰ ਕਹਿੰਦੇ ਨੇ?
ਲਾਣੇਦਾਰ ਕਹਿ ਲਓ। ਜਿਵੇਂ ਕੋਈ ਸਿਆਣਾ ਉਹ ਨਵੇਂ ਅ, ਜਿਹੜਾ ਜੰਮਿਆ ਬੱਚਾ ਹੁੰਦਾ
ਜੰਮਦੇ
ਨਿਊ ਬੋਰਨ ਬੇਬੀ ਨੂੰ
ਉਹਨੂੰ ਗੁੜਤੀ ਦਿੰਦਾ
ਹਾਂਜੀ।
ਦਿੰਦੇ ਆ।
ਆਪਣੀ ਉਹਨੂੰ।
ਤੇ ਪਾਣੀ ਵਾਰਨਾ?
ਜਿਹੜੀ ਸੱਸ ਬਹੂ ਦੇ ਉੱਪਰ ਤੇ ਪਾਣੀ ਵਾਰਦੀ ਹੈ।
ਦੋਤਾ ਕਿਹਨੂੰ ਕਹਿੰਦੇ ਨੇ? ਦੋਤਾ।
ਜਿੱਦਾਂ ਮੈਂ ਆਪਣੀ ਨਾਨੀ ਦੀ ਦੋਤੀ ਹਾਂ।
ਹਾਂ, ਦੋਤਾ ਦੋਤੀ ਹੈ ਨਾ।
ਹਾਂਜੀ।
ਦਾਦੇ ਮੰਗਾਉਣਾ ਕਿਹਨੂੰ ਕਹਿੰਦੇ ਨੇ?
ਇਹ ਮੈਨੂੰ ਲੱਗਦਾ ਕੋਈ ਉਹੀ ਹੈ ਨਾ ਦਾ- ਅ, ਕੁਛ ਗਾਲਾਂ ਕੱਢਦੇ ਕੁਛ ਏਦਾਂ ਬੋਲਦੇ ਹੁੰਦੇ।
ਆਹੋ, ਜਿਵੇਂ ਦਾਦੀਆਂ ਮਤਲਬ
ਹਾਂ,
ਹਾਂ, ਕੁਛ ਵੀ
ਗੁੱਸੇ 'ਚ ਆਪਣੇ ਪਿਆਰ ਨਾਲ
ਦਾਦੇ ਮੰਗਾ,
ਕਹਿੰਦੇ ਆ।
ਕਹਿੰਦੇ ਦਾਦੇ
ਹਾਂ।
ਹਾਂ, ਮਰ ਜਾਣਾ, ਦਾਦੀ ਮੰਗਾਉਣਾ,
ਮੰਗਾਉਣਾ ਆਪਣੇ ਬੱਚਿਆਂ ਨੂੰ,
ਹਾਂ।
ਏਦਾਂ ਵੈਸੇ ਕੁਛ ਵੀ ਕਹਿ ਲਓ।
ਇੱਦਾਂ ਦੇ ਸ਼ਬਦ ਕਹਿ। ਤਾਂ ਅਹ ਧੰਨਵਾਦ ਜੀ, ਤੁਸੀਂ ਤਕਰੀਬਨ ਜਵਾਬ ਵਧੀਆ ਦਿੱਤੇ ਨੇ ਸਾਰੇ। ਜੌਂ ਟੰਗਣਾ ਜ਼ਰੂਰ ਦੱਸ ਦਿਓ ਇੱਕ ਲਾਸਟ 'ਤੇ ਜਾਂਦੇ।
ਜੌਂ ਟੰਗਣਾ।
ਹਾਂ
ਜੌਂ ਤਾਂ ਉਹ ਹੁੰਦੀ ਹੈ ਨਾ, ਉਹ ਗਰਾਸ ਜੀ ਹੁੰਦੀ ਹੈ।
ਹਾਂ ਹਾਂ,
ਉਹਨੂੰ ਟੰਗਣਾ।
ਹਾਂ, ਉਹ ਤਾਂ ਦੁਸਹਿਰੇ ਦੁਸਹਿਰੇ ਨੂੰ ਟੰਗਦੇ ਹੁੰਦੇ ਆ।
ਉਹ ਦੁਸਹਿਰੇ ਨੂੰ ਟੰਗਦੇ ਨੇ, ਭੈਣਾਂ ਭਾਈਆਂ ਦੇ ਟੰਗਦੀਆਂ ਆਪਣੇ ਭਰਾਵਾਂ ਦੇ,
ਹਾਂਜੀ ਹਾਂਜੀ ਹਾਂਜੀ।
ਅੱਛਾ, ਹੂੰ।
ਜਿਵੇਂ ਰੱਖੜੀ ਬੰਨ੍ਹਦੇ ਨੇ ਉਵੇਂ ਹੀ।
ਭਾਈਆਂ ਦੇ ਕੰਨਾਂ ਤੇ ਟੰਗਦੇ ਹੁੰਦੇ ਨਾ।
ਹਾਂ, ਕੰਨਾਂ ਤੇ ਟੰਗਦੇ।
ਹਾਂ, ਉਹ ਜੋ।
Thank you, ਬਹੁਤ ਖੁਸ਼ੀ ਹੋਈ ਤੁਸੀਂ ਸਹੀ ਜਵਾਬ ਦਿੱਤੇ।
ਓਕੇ ਭਾਜੀ, thank you.
Thank you. ਆਪਣਾ ਪੁਰਾਣਾ ਸ਼ਬਦ ਆ ਕਲਚਰ ਦਾ।
ਕਿਹੜਾ ਜੀ?
ਰੂੰਗਾ।
ਰੂੰਗਾ ਸੁਣਿਆ ਤਾਂ ਹੈ ਸੀ, ਹੁਣ ਮਾਈਂਡ 'ਚ ਨਹੀਂ ਹੈ।
ਸਾਹੇ ਚਿੱਠੀ ਕਿਹਨੂੰ ਕਹਿੰਦੇ ਨੇ?
ਸਾਹੇ ਚਿੱਠੀ ਤੇ ਜਿਵੇਂ ਵਿਆਹ ਦੀ ਚਿੱਠੀ ਦੇਣੀ ਹੋਵੇ।
ਆ ਜਿਵੇਂ ਨਵਾਂ ਵਿਆਹ ਰੱਖਿਆ ਹੁੰਦਾ ਹਨਾ।
ਨਵਾਂ ਵਿਆਹ, ਹਾਂਜੀ।
ਤੇ ਚੌਂਕੇ ਚੜ੍ਹਨਾ?
ਚੌਂਕੇ ਚਾੜਨਾ ਵੀ ਉਹੀ ਮੁੰਡੇ ਨੂੰ, ਜਿਵੇਂ ਚੌਂਕੇ ਚਾੜਦੇ ਜੀ।
ਮੁੰਡੇ ਨੂੰ?
ਅਹ ਕੁੜੀ ਬਹੂ ਨੂੰ, ਹਾਂਜੀ ਹਾਂਜੀ।
ਬਹੂ ਨੂੰ ਚਾੜਦੇ ਹੁੰਦੇ ਨੇ। ਤੇ ਬਹੂ ਨੂੰ ਮੁੰਡੇ ਨੂੰ ਵੀ ਚਾੜ ਦਿੰਦੇ ਹੋਣੇ, ਬਹੂ ਮੁੰਡੇ ਨੂੰ ਚਾੜ ਦਿੰਦੀ ਆ ਬਾਅਦ ਚ ਚੌਂਕੇ।
ਹਾਂ ਬਹੂ ਹਾਂ।
ਪਹਿਲਾਂ ਬਹੂ ਨੂੰ ਘਰ ਦੇ ਚਾੜਦੇ ਨੇ ਚੌਂਕੇ, ਫਿਰ ਬਹੂ ਮੁੰਡੇ ਨੂੰ ਚੌਂਕੇ ਚਾੜਦੀ ਆ ਜੀ।
ਹਾਂ ਹਾਂ।
ਠੀਕ ਹੈ। ਤੇ ਗੁੜਤੀ ਦੇਣਾ ਕਿਹਨੂੰ ਕਹਿੰਦੇ ਨੇ?
ਗੁੜਤੀ ਨਵੇਂ ਜਿਵੇਂ ਬੱਚੇ ਜੰਮੇ ਨੂੰ ਗੁੜਤੀ ਦਿੰਦੇ ਜੀ।
ਹਾਂ। ਛਟੀਆਂ ਖੇਡਣਾ?
ਛਟੀਆਂ ਉਹ ਜਿਹੜੇ ਡੰਡ ਖੇਡਦੇ ਸੱਟ ਹਾਂ।
ਡੰਡੇ ਜਿਹੇ ਨਾਲ ਹਨਾ ਵਿਆਹ ਤੋਂ ਬਾਅਦ। ਜੌਂ ਟੰਗਣਾ?
ਜੌਂ ਟੰਗਣਾ ਇਹ ਨਹੀਂ ਪਤਾ ਜੀ।
ਬਟਣਾ ਲਾਉਣਾ?
ਬਟਨਾ ਹੀ ਜਿਵੇਂ ਵਿਆਹ ਦੇ ਵਿੱਚ ਬਟਨਾ ਲਗਾਉਂਦੇ।
ਜੌਂ ਟੰਗਣਾ ਉਹ ਜਿਵੇਂ ਦੁਸਹਿਰੇ ਵਾਲੇ ਦਿਨ ਜ਼ਿਆਦਾਤਰ ਨਾ ਉਹ ਗਰਾਸ ਦੀ ਤਰ੍ਹਾਂ ਹੁੰਦੇ ਨੇ, ਉਹ ਭੈਣ ਆਪਣੇ ਭਰਾ ਦੇ ਕੰਨ ਤੇ ਟੰਗਦੀਆਂ।
ਹੂੰ ਹੂੰ। ਅੱਛਾ ਅੱਛਾ, ਹਾਂਜੀ ਹਾਂਜੀ, ਕੰਨਾਂ ਤੇ ਟੰਗਦੀਆਂ, ਠੀਕ ਹੈ ਠੀਕ ਹੈ, ਹਾਂਜੀ।
ਤੁਹਾਡੇ ਕੋਲ ਹੋਰ ਕਹਿੰਦੇ ਨੇ ਕਿ ਇਹੀ ਕਹਿੰਦੇ ਨੇ ਜ਼ਿਆਦਾ?
ਨਹੀਂ ਨਹੀਂ, ਜੋ ਟੰਗਣੀ ਆਖਦੇ ਜੀ।
ਅੱਛਾ, ਵੈਸੇ ਨਹੀਂ ਦਿਮਾਗ 'ਚ ਆਇਆ।
ਹਾਂਜੀ ਹਾਂਜੀ।
ਠੀਕ ਹੈ। ਸਰਵਾਲਾ ਕੀ ਹੁੰਦਾ ਜੀ?
ਸਰਵਾਲਾ ਜਿਹੜਾ ਵਿਆਹ ਦੇ ਮੁੰਡੇ ਵਾਲੇ ਨਾਲ ਹੁੰਦਾ ਜੀ।
ਠੀਕ। ਭਾਜੀ ਕੀ ਕਹਿੰਦੇ? ਭਾਜੀ ਕਿਹਨੂੰ?
ਭਾਜੀ ਮਹਾਰਾਜ ਜਿਵੇਂ ਵਿਆਹ ਦੇ ਭਾਜੀ ਬਣਾਈ ਦੀ ਘਰੇ।
ਪਾਣੀ ਵਾਰਨਾ?
ਪਾਣੀ ਮੁੰਡੇ ਦੀ ਮਾਂ ਵਾਰਦੀ ਹੈ ਜੀ।
ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ?
ਜਿਹੜੀਆਂ ਜੀ ਚੁਗਲੀਆਂ ਕਰਦੀਆਂ ਰਹਿੰਦੀਆਂ ਇੱਕ ਦੂਜੇ ਦੀਆਂ।
ਦੇਖੀ ਆ ਫੱਫੇ ਕੁੱਟਣੀ ਉਹਦੇ?
ਵਾਧੂ ਮਹਾਰਾਜ।
ਅੱਛਾ। ਤੇ ਦੋਤਾ ਕਿਹਨੂੰ ਕਹਿੰਦੇ ਨੇ ਜੀ?
ਦੋਤਾ ਜੀ ਜਿਵੇਂ ਅੱਗੇ ਨਾਨਕਿਆਂ ਦਾ ਜਿਹੜਾ ਹੁੰਦਾ ਅਹ ਕੁੜੀ ਦਾ, ਹਾਂ ਹਾਂਜੀ।
ਆ ਵੀ ਜਿਵੇਂ ਤੁਸੀਂ ਆਪਣੇ ਨਾਨਾ ਜੀ ਦੇ ਲੱਗੇ, ਨਾਨਾ ਨਾਨੀ ਦੇ। ਦਾਦੇ ਮੰਗਾਉਣਾ ਕਿਹਨੂੰ ਕਹਿੰਦੇ ਨੇ?
ਹਾਂਜੀ।
ਦਾਦੇ ਮੰਗਾਉਣਾ।
ਉਹ ਇਹ ਇਹਦਾ ਨਹੀਂ ਮਾਈਂਡ 'ਚ ਨਹੀਂ ਆਈ।
ਦਾਦੇ ਮੰਗਾਉਣਾ
ਨਹੀਂ, ਇਹਦਾ ਮਾਈਂਡ 'ਚ ਨਹੀਂ।
ਤੁਹਾਨੂੰ ਕਿਹਾ ਨੀ ਕਦੇ ਕਿਸੇ ਨੇ ਦਾਦੇ ਮੰਗਾਉਣਾ?
ਉਹ ਉੱਦਾਂ ਹੀ ਕਹਿੰਦੇ ਜੀ, ਹਾਂਜੀ, ਕਿ ਮਤਲਬ ਹਾਂ ਹਾਂ ਦਾਦਾ ਮਾੜਾ ਜੀ ਗੱਲ ਕਰ ਹਾਂ ਹਾਂਜੀ ਹਾਂਜੀ।
ਛੋਟੇ ਹੁੰਦੇ ਨੂੰ ਜਿਵੇਂ ਦਾਦੀਆਂ ਮਾਸੀਆਂ ਕਹਿ ਨੀ ਦਿੰਦੀਆਂ ਗੁੱਸੇ 'ਚ, ਜਿਵੇਂ ਪਿਆਰ ਨਾਲ ਲਾਡ ਨਾਲ। ਠੀਕ ਹੈ, ਧੰਨਵਾਦ ਜੀ, ਬਹੁਤ ਵਧੀਆ ਜਵਾਬ ਦਿੱਤੇ ਤੁਸੀਂ। Punjabi ਆਉਂਦੀ ਆ ਭਾਜੀ?
ਜਮਾ।
ਹੈ ਜੀ?
ਹਾਂਜੀ ਹਾਂਜੀ।
ਰੂੰਗਾ ਕਿਹਨੂੰ ਕਹਿੰਦੇ ਨੇ ਜੀ?
ਡੂੰਗਾ ਮਾਰਿਆ ਕੋਈ ਉਹ ਲੱਗਦਾ।
ਹੈ ਨਾਲੇ ਕਹਿੰਦੇ ਆਉਂਦੀ ਆ punjabi.
ਦੱਸੋ ਆਪਣੇ ਯਾਰ, ਆਪਣੇ ਪੰਜਾਬੀ ਦੇ ਸ਼ਬਦ ਨੇ।
ਪੰਜਾਬੀ ਭੁੱਲ ਗਏ ਮਹਾਰਾਜ ਹੁਣ ਤਾਂ ਪੰਜਾਬੀ ਪੰਜਾਬੀ।
ਚਲੋ ਹੋਰ ਤਾਂ ਸੌਖਾ ਪੁੱਛਿਆ, ਸਾਹੇ ਚਿੱਠੀ ਕਿਹਨੂੰ ਕਹਿੰਦੇ?
ਸਹਿ ਚਿੱਟੀ ਜਿਹੜੀ ਵਿਆਹ ਤੋਂ ਪਹਿਲਾਂ ਜਾਂਦੀ।
ਹਾਂ ਵੀ ਨਵੇਂ ਉਹਨੂੰ ਮੁੰਡੇ ਵਾਲਿਆਂ ਨੂੰ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਚੌਂਕੇ ਚੜ੍ਹਨਾ?
ਚੌਂਕੇ ਚੜ੍ਹਨਾ ਜਦੋਂ ਮ- ਉਹਦਾ ਵਿਆਹ ਹੁੰਦਾ ਵਾ ਬੰਦੇ ਦਾ, ਉਹ ਚੌਂਕਾ ਜਦੋਂ ਆਪਾਂ ਮਾਈਆਂ ਮੂਈਆਂ ਲਾਉਂਦੇ ਉਹਨੂੰ ਕਹਿੰਦੇ ਚੌਂਕੇ ਚੜ੍ਹਨਾ। ਉਹ ਸੱਚ ਉਹਨੂੰ ਦੂਜੀ ਜਨਾਨੀ ਨੂੰ ਕਹਿੰਦੇ ਨੇ, ਜਦੋਂ ਜਨਾਨੀ ਵਿਆਹੀ ਜਾਂਦੀ ਆ।
ਜਨਾਨੀ ਨੂੰ ਨਹੀਂ ਕਹਿੰਦੇ, ਜਦੋਂ ਉਹ ਤੋਂ ਕੁਝ ਬਣਵਾਉਂਦੇ ਨੇ, ਮਤਲਬ ਰਸੋਈ 'ਚ ਵਾੜਨਾ।
ਆਹੋ, ਜਦੋਂ ਵਿਆਹੀ ਹੁੰਦੀ ਜਾਂਦੀ ਹੈ, ਪਹਿਲੀ ਵਾਰੀ ਜਾਂਦੀ ਆ ਹਨ, ਜਿੱਦਾਂ ਕੜਾਹ ਪ੍ਰਸ਼ਾਦ ਬਣਾ ਦਿੰਦਾ ਕੋਈ ਕੁਛ ਨਾ ਕੁਛ, ਉਹਨੂੰ ਕਹਿੰਦੇ ਚੌਂਕੇ ਜਾਣਾ।
ਹਾਂ ਹਾਂ, ਕਦੋਂ ਮਤਲਬ ਰਸੋਈ ਦੀ ਸ਼ੁਰੂਆਤ ਕਰਦੀ ਆ ਹਨਾ।
ਹਾਂਜੀ ਹਾਂਜੀ।
ਠੀਕ ਹੈ। ਗੁੜਤੀ ਦੇਣਾ?
ਗੁੜ੍ਹਤੀ ਦੇਣਾ ਜਿਵੇਂ ਜੇ ਕਿ ਜਵਾਕ ਜੰਮਦਾ, ਕੋਈ ਮਾਸੀ ਹੋ ਗਈ, ਮਾਮੀ ਹੋ ਗਈ, ਜਿਹਦੇ ਹੱਥ ਗੁੜ੍ਹਤੀ ਦੇਣੀ ਹੁੰਦੀ, ਸ਼ਹਿਦ ਲਵਾਉਂਦੇ ਆਪਾਂ ਮੂੰਹ ਨੂੰ ਜਾਂ ਗੁੜ ਲਵਾਉਂਦੇ ਆ।
ਹਾਂ, ਉਹ ਕਿਉਂ ਲਵਾਉਂਦੇ, ਮਤਲਬ ਕੀ ਮਾਨਤਾ ਉਹਦੇ ਪਿੱਛੇ?
ਉਹ ਤਾਂ ਹੁਣ ਮਾਨਤਾ ਇਹ ਲੋਕੀ ਤਾਂ ਇਹੀ ਕਹਿੰਦੇ ਆ ਕਿ ਹਾਂ ਨੇਚਰ ਇਹਨਾਂ ਦਾ ਇਹਨਾਂ ਵਰਗਾ ਹੋਵੇ ਜਾਂ ਹਾਂ ਬਸ ਬਸ ਚੱਕਰ ਹੈ।
ਵੀ ਉਹਦੇ ਵਰਗਾ ਹੀ ਹੋ ਜਾਂਦਾ, ਵੀ ਜਿਹੜਾ ਗੁੜਤੀ ਦਿੰਦਾ ਉਹ ਜਿਹਾ ਹੋ ਜਾਂਦਾ।
ਹਾਂਜੀ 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 ਹਾਂਜੀ।
ਬਟਨਾ ਲਾਉਣਾ ਜੀ?
ਬਟਨਾ ਲਾਣਾ ਉਹੀ ਮਾਈਆਂ ਹੀ ਹੋ ਗਿਆ ਬਟਨਾ ਲਾਣਾ ਦਾ ਫਿਰ।
ਛਟੀਆਂ ਖੇਡਣਾ?
ਛਟੀਆਂ ਖੇਡਣਾ ਤਾਂ ਉਹ ਜਿਹੜੇ ਉਹ ਜਦੋਂ ਮਾਈਆਂ ਲੱਗਦਾ ਕਈ ਵਾਰੀ ਜਦੋਂ ਕੀ ਕਹਿੰਦੇ ਕਰ ਰੱਖਦੇ ਹੁੰਦੇ ਆ ਉਹ, ਕੀ ਕਹਿੰਦੇ ਉਹਨੂੰ ਮਿੱਟੀ ਦੇ ਉਹਦੇ ਉੱਤੇ ਕੁੱਦ ਜਾਂਦੇ ਆ।
ਨਹੀਂ ਨਹੀਂ, ਛਟੀਆਂ ਖੇਡਣਾ ਇਹ ਹੁੰਦਾ, ਕਈ ਥਾਂ ਤੇ ਇਹ ਰਸਮ ਨਿਭਾਈ ਜਾਂਦੀ ਹੈ, ਜਿਵੇਂ ਵਿਆਹ ਤੋਂ ਬਾਅਦ ਨਾ ਮੱਥਾ ਟਿਕਾਉਣ, ਕਿਸੇ ਆਪਣੇ ਵੱਡ ਵਡੇਰਿਆਂ ਦਾ ਮੱਥਾ ਟਿਕਾਉਣ ਜਾਂਦੇ ਨੇ, ਉਹ ਤਾਂ ਡੰਡੇ ਜਿਹੇ ਦੇ ਦਿੰਦੇ ਨੇ, ਕੋਈ ਦਿਓਰ ਮਾਰਦਾ ਕਦੇ ਆਪਣੀ ਨਵੀਂ ਭਰਜਾਈ ਦੇ, ਉਹ ਹੌਲੀ ਹੌਲੀ ਮਾਰਦੇ ਨੇ, ਉਹ ਕਈ ਵਾਰ ਮਾਮਲਾ ਗਰਮ ਵੀ ਹੋ ਜਾਂਦਾ, ਭਖ ਵੀ ਜਾਂਦਾ, ਜ਼ੋਰ ਜ਼ੋਰ ਦੀ ਵੀ ਚੱਲ ਪੈਂਦੀਆਂ ਨੇ।
ਹਾਂਜੀ, ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਠੀਕ। ਭਾਜੀ ਤੇ ਜਾਂ ਸੀਰਨੀ ਕਿਹਨੂੰ ਕਹਿੰਦੇ ਨੇ? ਇਹ ਅਸੀਂ ਸ਼ਬਦ ਲਿਖੇ ਹੋਏ ਨੇ ਗੂਗਲ ਵਗੈਰਾ ਤੁਸੀਂ ਦੇਖਦੇ ਹੋ।
ਭਾਜੀ, ਅੱਛਾ ਅੱਛਾ, ਭਾਜੀ ਦਾ ਉਹੀ ਜਦੋਂ ਵਿਆਹ ਤੇ ਦਿੰਦੇ ਆ, ਵਿਆਹ ਤੋਂ ਪਹਿਲਾਂ ਵੀ ਕਈ ਦੇ ਦਿੰਦੇ, ਬਾਅਦ ਵੀ ਦੇ ਦਿੰਦੇ ਆ ਮਿੱਠਾ ਲੱਡੂ ਵਗੈਰਾ।
ਹਾਂ, ਲੱਡੂ ਵਗੈਰਾ ਹਨਾ, ਮਿੱਠੀਆਂ ਪਕੌੜੀਆਂ ਜਿਹੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਸੇਮੀਆਂ ਹੋ ਗਈਆਂ। ਹਾਂਜੀ ਹਾਂਜੀ।
ਪਾਣੀ ਵਾਰਨਾ ਜੀ?
ਪਾਣੀ ਵਾਰਨਾ ਜਦੋਂ ਵਿਆਹ ਬੰਦਾ ਕਰਕੇ ਆਉਂਦਾ, ਜਦੋਂ ਪਾਣੀ ਵਾਰਦੀ ਹੈ ਮਾਤਾ ਮਾਤਾ ਮਾਤਾ।
ਮਾਂ ਵਾਰਦੀ ਆ, ਠੀਕ ਹੈ।
ਹਾਂਜੀ।
ਤੇ ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ ਜੀ?
ਫੱਫੇ ਕੁੱਟਣੀ ਨਹੀਂ ਪਤਾ ਜੀ।
ਤੇ ਦੋਹਤਾ ਹੁਣ ਕੀ ਹੁੰਦਾ ਜੀ? ਦੋਹਤਾ ਕੀ ਰਿਸ਼ਤਾ ਹੈਗਾ?
ਦੋਹਤਾ, ਦੋਹਤਾ ਜਿਵੇਂ ਕਿ ਆਪਣੇ ਪਾਪਾ ਵਾ, ਉਹਨਾਂ ਦੇ ਮੰਮਾ ਵਾ, ਜਿੱਦਾਂ ਹੁਣ ਮੈਂ ਵਾਂ, ਮੇਰੇ ਪਾਪਾ ਸੀ ਅਤੇ ਨਾਨਾ ਨਾਨੀ।
ਨਾਨਾ ਨਾਨੀ।
ਹਾਂਜੀ, ਉਹੀ ਲਾ ਲਓ।
ਨਾਨਾ ਨਾਨੀ ਦਾ ਜਿਵੇਂ ਤੁਸੀਂ ਲੱਗੇ ਆ ਫਿਰ।
ਉਹ ਇਹ ਦਾਦਾ ਜੀ ਹੋ ਗਏ ਸਮਝ ਲਓ, ਦਾਦਾ ਜੀ।
ਹੈ ਨਹੀਂ, ਦਾਦਾ ਜੀ ਦਾ ਤਾਂ ਪੋਤਾ ਲੱਗਿਆ, ਦੋਹਤਾ ਲੱਗਿਆ ਨਾਨਾ ਨਾਨੀ।
ਦੋਹਤਾ ਤੁਸੀਂ। ਹਾਂ ਹਾਂ। ਤੁਸੀਂ ਕੀ ਪੁੱਛਿਆ? ਦੋਹਤਾ, ਦੋਹਤਾ ਪੁੱਛਿਆ ਵਾ।
ਹਾਂ, ਦੋਹਤਾ, ਠੀਕ ਹੈ।
ਅੱਛਾ, ਹੂੰ ਹੂੰ।
ਤੇ ਦਾਦੇ ਮੰਗਾਉਣਾ ਕਿਹਨੂੰ ਕਹਿੰਦੇ ਨੇ?
ਇਹ ਨਹੀਂ ਪਤਾ ਜੀ।
ਠੀਕ, thank you ਜੀ।
ਓਕੇ।
ਕਿਹੜਾ ਭਾਜੀ, ਕੀ ਨਾਮ ਹੈ ਭਾਜੀ?
ਹਾਂਜੀ।
ਨਾਮ ਕੀ ਹੈ ਤੁਹਾਡਾ?
ਕੀ ਹੋ ਗਿਆ ਭਾਜੀ?
ਗੁਰਕੀਰਤ ਸਿੰਘ।
ਵੀਰੇ? ਸਾਹੀ ਚਿੱਠੀ ਕੀ ਹੁੰਦੀ ਆ?
ਹਾਂਜੀ।
ਸਾਹ ਚਿੱਠੀ, ਸਾਹ
ਸਾਹ ਚਿੱਠੀ
ਸ਼ਾਹੀ ਚਿੱਠੀ।
ਚਿੱਠੀ ਦਿੰਦੇ ਨੇ ਲੋਕੀ, ਕੁੜੀ ਵਾਲੇ ਮੁੰਡੇ ਵਾਲੇ ਨੂੰ ਦਿੰਦੇ ਨੇ ਵਿਆਹ ਤੋਂ ਪਹਿਲਾਂ।
ਵਿਆਹ ਤੋਂ ਪਹਿਲਾਂ। ਤੇ ਚੌਂਕੇ ਚੜ੍ਹਨਾ ਕੀ ਹੁੰਦਾ ਜੀ?
ਵਿਆਹ ਤੋਂ ਪਹਿਲਾਂ।
ਚੌਂਕੇ ਚੜ੍ਹਨਾ, ਜਦੋਂ ਕੁੜੀ ਵਿਆਹ ਹੋ ਕੇ ਆ ਜਾਂਦੀ ਹੈ ਫਿਰ ਉਹਨੂੰ ਕਿਚਨ ਦੇ ਵਿੱਚ ਉਹਦਾ ਫਰਸਟ ਸਟੈਪ ਹੁੰਦਾ,
ਫਸਟ ਸਟੈਪ ਹੁੰਦਾ, ਠੀਕ ਹੈ। ਗੁੜਤੀ ਦੇਣਾ ਜੀ?
ਉਹਦੇ ਦਾਦਾ ਦਿੰਦਾ ਪੋਤੇ ਨੂੰ ਜਾਂ ਮਾਂ,
ਗੁੜ੍ਹਤੀ ਜਦੋਂ
ਨਹੀਂ, ਕੋਈ ਵੀ ਦੇ ਦਿੰਦਾ।
ਕੋਈ ਵੀ ਦਿੰਦਾ।
ਫੈਮਿਲੀ ਮੈਂਬਰ।
ਬੌਰਨ ਨਿਊ ਬੋਰਨ ਬੇਬੀ ਨੂੰ ਗੁੜਤੀ ਦੇਣਾ ਕਹਿੰਦੇ ਆ, ਨਿਊ ਬੋਰਨ ਬੇਬੀ ਨੂੰ ਗੁੜਤੀ ਦਿੰਦੇ ਨੇ ਜੀ, ਕਿਉਂਕਿ ਬੱਚਾ ਉਹਨਾਂ ਦੀ ਆਦਤਾਂ ਨੂੰ ਫੋਲੋ ਕਰੇ।
ਮਤਲਬ ਇਹਦੇ ਪਿੱਛੇ ਮਾਨਤਾ ਪਤਾ ਕੀ ਹੈ? ਇਹਦੇ ਪਿੱਛੇ ਗੁੜਤੀ ਦੇਣ ਦੇ ਪਿੱਛੇ ਕੀ ਮਤਲਬ ਕਿਉਂ ਦਿੰਦੇ ਨੇ, ਕੀ ਮਾਨਤਾ? ਹਾਂ ਵੀ ਇਹ ਕਿਹਾ ਜਾਂਦਾ। ਸਰਵਾਲਾ ਕੀ ਹੁੰਦਾ ਜੀ?
ਸਰਵਾਲਾ ਘੋੜੇ ਦੇ ਪਿੱਛੇ, ਦੁੱਲੇ ਦੇ ਪਿੱਛੇ ਜਿਹੜਾ ਬੰਦਾ ਬੈਠਦਾ ਉਹਨਾਂ ਦਾ ਘਰ।
ਬੱਚਾ, ਜਿਵੇਂ ਛੋਟਾ ਬੱਚਾ ਹਨਾ। ਭਾਜੀ ਜਾਂ ਸੀਰਨੀ?
ਸਿਰਨੀ ਭਾਜੀ ਜਦੋਂ ਵਿਆਹ ਤੋਂ ਬਾਅਦ ਜਦੋਂ ਆਪਣੇ ਰਿਸ਼ਤੇਦਾਰਾਂ ਨੂੰ ਵੰਡੀ ਜਾਂਦੀ ਹੈ, ਵਿਆਹ ਹੋ ਗਿਆ ਮੁਬਾਰਕਾਂ ਬਾ।
ਲੱਡੂ, ਮਿੱਠੀਆਂ ਪਕੌੜੀਆਂ ਵਗੈਰਾ, ਖੁਰਮੇ ਵਗੈਰਾ ਹੁੰਦੇ ਨੇ।
ਨਮਕੀਨ ਹੁੰਦਾ ਉਹਦੇ ਵਿੱਚ, ਇੱਕ ਸਿਰਨੀ ਹੁੰਦੀ ਹੈ, ਉਹ 'ਚ ਸ਼ੱਕਰਪਾਰਾ ਹੁੰਦਾ, ਗੁੜ ਪਾਰਾ ਹੁੰਦਾ ਜੀ।
ਛਟੀਆਂ ਖੇਡਣਾ ਜੀ?
ਇਹ ਇਹ ਦੱਸੇਗਾ
ਇਹਨਾਂ ਤਾਂ ਨਹੀਂ ਪਤਾ।
ਹੈ।
ਮੈਨੂੰ ਨਹੀਂ ਪਤਾ।
ਛਟੀਆਂ ਖੇਡਦੇ ਨੇ ਬਾਅਦ ਚ, ਵਿਆਹ ਤੋਂ ਬਾਅਦ ਚ।
ਛਟੀਆਂ ਖੇਡਦੇ ਨੇ ਔਰ ਰਿੰਗ ਲੱਭਦੇ ਨੇ।
ਮੇਰਾ ਹੋਇਆ ਨਹੀਂ ਨਾ ਭਾਜੀ ਹਾਲੇ।
ਨਹੀਂ ਨਹੀਂ, ਉਹ ਤਾਂ ਕੰਗਣਾ ਹੁੰਦਾ।
ਛਟੀਆਂ ਖੇਡਣਾ ਨਹੀਂ।
ਛਟੀਆਂ ਉਹ ਕਈ ਥਾਂ ਤੇ ਹੁੰਦਾ, ਹੋ ਸਕਦਾ ਵੀ ਤੁਹਾਡੇ ਨਾਲ ਸੋਟੀਆਂ ਜਿਹੀਆਂ ਨਹੀਂ ਮਾਰਦੇ ਹੁੰਦੇ, ਛਟੀਆਂ ਕਹਿੰਦੇ ਨੇ ਉਹਨੂੰ, ਛਟੀਆਂ ਕਹਿੰਦੇ।
ਉਹਦੇ ਛੱਜ ਭੰਨਣਾ ਕਹਿੰਦੇ ਨੇ ਜੀ।
ਨਹੀਂ, ਉਹ ਤਾਂ ਨਾਨਕੇ ਭੰਨਦੇ ਨੇ। ਇੱਕ ਛਟੀਆਂ ਹੁੰਦੀਆਂ ਜਿਵੇਂ ਤੂਤ ਦੀਆਂ ਨਾ, ਪਤਲੀਆਂ ਪਤਲੀਆਂ ਜਿਹੀਆਂ ਲੈ ਲੈਂਦੇ ਨੇ, ਜਿਵੇਂ ਕਿਤੇ ਵੱਡ ਵਡੇਰਿਆਂ ਦੇ ਮੱਥਾ ਟੇਕ ਕੇ ਆਉਂਦੇ ਨੇ, ਫਿਰ ਉੱਥੇ ਉਹ ਦਿਓਰ ਭਰਜਾਈ ਦੇ ਏਦਾਂ ਵਾਰੀ ਵਾਰੀ, ਉਹ ਕਈ ਵਾਰ ਮਾਮਲਾ ਗਰਮਾ ਵੀ ਜਾਂਦਾ, ਫਿਰ ਤੇਜ਼ ਵੀ ਚੱਲ ਪੈਂਦੇ।
ਇਹ ਰੀਤ ਦਾ ਨਹੀਂ ਪਤਾ ਜੀ।
ਹਾਂ। ਦੋਤਾ ਕਿਹਨੂੰ ਕਹਿੰਦੇ ਨੇ?
ਹੈਂ?
ਦੋਤਾ।
ਦੋਤਾ, ਦੋਤਾ ਅ, ਦੋਤਾ।
ਯਾਰ ਪੋਤਾ ਆਪਣਾ ਹੋ ਗਿਆ, ਉਹ ਕੁੜੀ
ਪੋਤਾ, ਹਾਂ। ਪ- ਨਾਨਕਿਆਂ ਵਾਲਾ ਪਾਸੇ ਜਿਹੜਾ ਮੁੰਡਾ ਹੁੰਦਾ ਉਹ ਦੋਤਾ ਹੋ ਗਿਆ।
ਹਾਂ, ਠੀਕ ਹੈ। ਤੇ ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ?
ਇਹ ਤਾਂ ਵੀਰੇ ਕੁੱਟੀ ਨਹੀਂ ਹਲੇ, ਪਤਾ ਲੱਗ ਜੂਗਾ ਜਦੋਂ ਕੁੱਟ।
ਇਹ ਸ਼ਬਦ ਹੈ ਤਾਂ ਇੱਕ, ਫੱਫੇ ਕੁੱਟਣੀ ਕਹਿੰਦੇ।
ਨਹੀਂ ਪਤਾ।
ਫੱਫੇ ਕੁੱਟਣੀ ਮਤਲਬ ਕਿ ਮਜ਼ਾਕ ਕਰਨਾ ਹੈ? ਜਾਂ- ਹਾਂ, ਫੱਫੇ ਮਤਲਬ ਕਿ ਕੀ
ਬੁੜੀਆਂ ਕਹਿ ਦਿੰਦੇ ਨੇ ਵੀ ਉਹ ਤਾਂ ਫੱਫੇ ਕੁੱਟਣੀ ਆ। ਠੀਕ। ਤੇ ਦਾਦੇ ਮੰਗਾਉਣਾ ਕਿਹਨੂੰ ਕਹਿੰਦੇ ਨੇ?
ਇਹ ਨਹੀਂ ਪਤਾ।
Thank you ਜੀ, ਵਧੀਆ ਜਵਾਬ ਦਿੱਤੇ ਤੁਸੀਂ। punjab ਤੋਂ?
ਹਾਂਜੀ।
ਤੁਹਾਨੂੰ ਕੁਝ ਸ਼ਬਦ ਪੁੱਛਣੇ ਨੇ। ਸ਼ਾਹੀ ਚਿੱਠੀ ਪਤਾ ਕਿਹਨੂੰ ਕਹਿੰਦੇ ਨੇ?
ਹਾਂਜੀ।
ਹਾਂਜੀ।
ਜਿਹੜੇ ਮੁੰਡੇ ਵਾਲੇ ਭੇਜਦੇ ਆ ਕੁੜੀ ਵਾਲਿਆਂ ਨੂੰ।
ਕੁੜੀ ਵਾਲੇ ਭੇਜਦੇ ਨੇ।
ਕੁੜੀ ਵਾਲੇ ਭੇਜਦੇ ਆ ਮੁੰਡੇ ਵਾਲਿਆਂ ਨੂੰ।
ਤੇ ਬਟਣਾ, ਬਟਨਾ ਲਾਉਣਾ?
ਬਟ ਜਿਵੇਂ ਹਲਦੀ ਵਾਲਾ ਜੋ ਹੁੰਦਾ ਸਿਸਟਮ, ਮੁੰਡੇ ਨੂੰ ਲਾਈਦਾ।
ਹਾਂ, ਲ- ਵੀ ਲਾੜੇ ਦੇ ਵੀ, ਦੁਲਹਨ ਦੇ ਵੀ ਲਾਉਂਦੇ ਨੇ, ਦੁਲ੍ਹੇ ਦੇ ਵੀ ਲਾਉਂਦੇ ਨੇ।
ਹਾਂਜੀ।
ਚੌਂਕੇ ਚਾੜਨਾ ਕਿਹਨੂੰ ਕਹਿੰਦੇ ਨੇ?
ਚੌਂਕੇ ਚੜ੍ਹਨਾ ਨਹੀਂ ਪਤਾ।
ਇਹ ਜਿਵੇਂ ਦੁਲਹਨ ਸਹੁਰੇ ਜਾਂਦੀ ਆ ਆਪਣੇ, ਹਨਾ, ਜਦੋਂ ਮਤਲਬ ਕੁਛ ਕੁ ਦਿਨਾਂ ਬਾਅਦ, ਕੋਈ ਹਫ਼ਤੇ ਬਾਅਦ, ਕੋਈ ਗਿਆਰਾਂ ਦਿਨ ਬਾਅਦ, ਕੋਈ ਤੇਰਾਂ ਦਿਨ ਬਾਅਦ, ਜਦੋਂ ਪਹਿਲੀ ਵਾਰ ਉਹਨੂੰ ਕਿਚਨ ਦੇ ਵਿੱਚ ਮਤਲਬ ਕੁਛ ਮਿੱਠਾ ਬਣਵਾਉਂਦੇ ਨੇ, ਉਹ ਉਹਨੂੰ ਚੌਂਕੇ ਚੜ੍ਹਨਾ ਕਹਿੰਦੇ ਨੇ।
ਚੌਂਕੇ ਹਾਂ, ਠੀਕ।
ਤੇ ਗੁੜਤੀ ਦੇਣਾ ਪਤਾ ਹੀ ਕਿਹਨੂੰ ਕਹਿੰਦੇ?
ਹਾਂ, ਜਦੋਂ ਛੋਟੇ ਬੱਚੇ ਨੂੰ ਸ਼ਾਇਦ।
ਨਿਊ ਬੋਰਨ ਬੇਬੀ ਨੂੰ।
ਹਾਂਜੀ।
ਉਹਦੀ ਮਾਨਤਾ ਪਤਾ ਕੀ ਹੈ ਜੀ ਉਹਦੇ ਪਿੱਛੇ, ਵੀ ਕਿਉਂ ਦਿੱਤੀ ਜਾਂਦੀ ਹੈ ਗੁੜਤੀ?
ਨਹੀਂ।
ਉਹ ਮਤਲਬ ਉਹ ਮੰਨਿਆ ਜਾਂਦਾ ਵੀ ਜੋ ਵੀ ਅ, ਬੱਚੇ ਨੂੰ ਗੁੜਤੀ ਦਊਗਾ, ਉਹਦੀਆਂ ਉਹ ਆਦਤਾਂ ਫੋਲੋ ਕਰੂਗਾ ਬੱਚਾ, ਵੀ ਉੱਦਾਂ ਦੀਆਂ ਆਦਤਾਂ ਉਹਦੇ 'ਚ ਹੋਣਗੀਆਂ। ਸਰਵਾਲਾ ਪਤਾ ਕਿਹਨੂੰ ਕਿਹਾ ਜਾਂਦਾ ਜੀ?
ਹਾਂਜੀ।
ਤੁਸੀਂ ਆ ਜਾਓ, ਤੁਸੀਂ ਸਾਈਡ ਤੇ ਖੜ ਕੇ। ਸਰਵਾਲਾ ਕਿਹਨੂੰ ਕਿਹਾ ਜਾਂਦਾ?
ਭਤੀਜਾ ਹੁੰਦਾ ਜਿਹੜਾ।
ਸਰਵਾਲਾ।
ਜਿਹੜਾ ਦੂਲ੍ਹੇ ਦਾ ਛੋਟਾ ਭਰਾ, ਹਾਂ।
ਛੋਟਾ ਬੱਚਾ ਦੁੱਲੇ ਦੇ ਨਾਲ ਜਾਂਦਾ। ਇਹ ਪਤਾ ਸਰਵਾਲੇ ਦੀ ਸ਼ੁਰੂਆਤ ਕਿਵੇਂ ਹੋਈ, ਵੀ ਮਤਲਬ ਇਹਦੇ ਪਿੱਛੇ ਹਿਸਟਰੀ ਕੀ ਆ?
ਨਹੀਂ।
ਇਹ ਪੁਰਾਣੇ ਸਮਿਆਂ 'ਚ ਨਾ, ਜਿਵੇਂ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਤਾਂ ਜਿਵੇਂ ਟਰਾਂਸਪੋਰਟ ਇੰਨੀ ਆ, ਹਨਾ, ਵੀ ਸੜਕਾਂ ਚੱਲਦੀਆਂ ਨੇ, ਨਾ- ਪੁਰਾਣੇ ਸਮਿਆਂ 'ਚ ਜੰਗਲੇ ਹੁੰਦੇ ਸੀਗੇ, ਰਸਤੇ ਹੁੰਦੇ ਨਹੀਂ ਸੀਗੇ ਤੇ ਡਾਕੂ ਵਗੈਰਾ ਹੁੰਦੇ ਸੀ। ਜਦੋਂ ਵਿਆਹਣ ਜਾਂਦਾ ਸੀ ਲਾੜਾ, ਤਾਂ ਰਸਤੇ ਦੇ ਵਿੱਚ ਕਈ ਵਾਰ ਡਾਕੂ ਉਹਨੂੰ ਮਾਰ ਦਿੰਦੇ ਸੀ, ਕਤਲ ਕਰ ਦਿੰਦੇ ਸੀਗੇ। ਫਿਰ ਉਹ ਨਾਲ ਨਾ ਉਦੋਂ ਉਸੇ ਉਮ- ਹੁਣ ਤਾਂ ਬੱਚਾ ਬਣਾ ਦਿੰਦੇ ਸਰਵਾਲਾ, ਉਦੋਂ ਉਸੇ ਉਮਰ ਦਾ ਹੀ ਸਰਵਾਲਾ ਬਣਦਾ ਸੀ, ਵੀ ਜੇ ਉਹਦਾ ਕਤਲ ਹੋ ਗਿਆ ਜਾਂ ਉਹਨੂੰ ਮਾਰ ਦਿੱਤਾ ਜਾਂਦਾ ਜਾਂ ਕੁਝ ਹੋ ਗਿਆ, ਕਿਉਂਕਿ ਕਈ ਦਿਨ ਲੱਗਦੇ ਹੁੰਦੇ ਸੀ ਜਾਣ ਲਈ ਬਰਾਤ ਨੂੰ, ਵੀ ਫਿਰ ਉਹਦੀ ਥਾਂ ਤੇ ਫਿਰ ਉਹ ਲਾੜਾ ਬਣ ਜਾਂਦਾ ਸੀ। ਮਤਲਬ ਇਹ ਸ਼ੁਰੂਆਤ ਤਾਂ ਹੋਈ ਸੀ ਸਰਵਾਲੇ ਦੀ।
ਠੀਕ ਹੈ।
ਤੇ ਭਾਜੀ ਜਾਂ ਸੀਰਨੀ ਪਤਾ ਕਿਹਨੂੰ ਕਹਿੰਦੇ ਨੇ?
ਭਾਜੀ ਮਠਿਆਈ ਹੁੰਦੀ ਹੈ।
ਹਾਂ, ਵਿਆਹ ਤੋਂ ਬਾਅਦ ਚ ਦਿੱਤੀ ਜਾਂਦੀ ਹੈ।
ਜੇ ਵਿਆਹ ਤੋਂ ਬਾਅਦ ਹਾਂਜੀ।
ਠੀਕ ਹੈ। ਪਾਣੀ ਵਾਰਨਾ?
ਪਾਣੀ ਵਾਰਨਾ ਜਦੋਂ ਮਾਂ ਪਾਣੀ ਵਾਰਦੀ ਹੈ ਮੁੰਡੇ ਤੇ ਕੁੜੀ ਜਦੋਂ ਵਿਆਹ ਹੋ ਕੇ ਹਾਂਜੀ।
ਜਦੋਂ ਨਵੀਂ ਜੋੜੀ ਘਰ ਆਉਂਦੀ ਆ ਹਨਾ ਵਾਪਸ। ਫੱਫੇ ਕੁੱਟਣੀ ਕਿਹਨੂੰ ਕਹਿੰਦੇ ਨੇ?
ਜਿਹੜੀ ਅੱਗ ਲਾਉਂਦੀ ਹੈ।
ਉਹਨੂੰ ਕਹਿ ਲਓ। ਦੋਹਤਾ ਕੀ ਰਿਸ਼ਤਾ ਹੁੰਦਾ ਜੀ? ਦੋਹਤਾ?
ਦੋਤਾ ਨਾਨੀ।
ਦੋਹਤਾ ਜਾਂ ਦੋਹਤੀ ਲਾ ਲਓ।
ਹਾਂ, ਮਤਲਬ
ਤੁਸੀਂ ਕਿਹਦੀ ਦੋਹਤੀ ਲੱਗੇ, ਮਤਲਬ ਐ ਲਾ ਲਓ।
ਨਾਨੀ ਦੀ।
ਹਾਂ, ਨਾਨੇ ਦੀ ਨਾਨੀ ਦੀ, ਹਨਾ।
ਨਾਨੀ।
ਤੇ ਰੂੰਗਾ ਪਤਾ ਕੀ ਹੁੰਦਾ ਰੂੰਗਾ?
ਨਹੀਂ।
ਠੀਕ ਹੈ। ਤੇ ਦਾਦੇ ਮੰਗਾਉਣਾ?
ਚੀਜ਼ਾਂ, ਕੋਈ ਸਮਾਨ ਲੈਣ ਜਾਂਦੇ।
ਰੂੰਗਾ ਚਲੋ ਤੁਹਾਨੂੰ ਦੱਸ ਦਿੰਦੇ, ਜਿਵੇਂ ਪੁਰਾਣੇ ਸਮੇਂ 'ਚ ਨਾ, ਜਿਵੇਂ ਤੁਹਾਡੇ ਫਾਦਰ ਲਾ ਲਓ, ਉਹਨਾਂ ਨੂੰ ਪਤਾ ਹੋਣਾ, ਤੁਸੀਂ ਪੁੱਛੋਗੇ ਜਾਂ ਆਪਣੇ ਮਦਰ ਨੂੰ ਪੁੱਛੋਗੇ, ਜਦੋਂ ਜਿਵੇਂ ਉਹਨਾਂ ਦੇ ਮੰਮੀ ਉਹਨਾਂ ਨੂੰ ਕਹਿੰਦੇ ਹੁੰਦੇ ਵੀ ਬਾਜ਼ਾਰੋਂ ਮੈਨੂੰ ਸਾਬਣ ਲਿਆ ਦੇ ਦੁਕਾਨ ਤੋਂ, ਹਨਾ, ਤਾਂ ਉਹ ਜਾਂ ਲੈਣ ਜਾਂਦੇ ਸੀ, ਫਿਰ ਉਹ ਦੁਕਾਨਦਾਰ ਉਹਨੂੰ ਲਾਲਚ 'ਚ ਕੋਈ ਮਿੱਠਾ ਖਾਣ ਨੂੰ ਦੇ ਦਿੰਦਾ ਸੀ, ਕੋਈ ਪਕੌੜੀਆਂ ਬੱਚੇ ਨੂੰ, ਵੀ ਰੂੰਗਾ ਕਹਿ ਦਿੰਦੇ ਵੀ ਰੂੰਗਾ ਲੈ ਲੈ। ਉਹਦਾ ਮਤਲਬ ਵੀ ਬੱਚਾ ਅਗਲੀ ਵਾਰ ਭੱਜਿਆ ਆਵੇ ਦੁਕਾਨ ਤੇ।
ਅੱਛਾ।
ਦਾਦੇ ਮੰਗਾਉਣਾ ਪਤਾ ਕਿਹਨੂੰ ਕਹਿੰਦੇ ਨੇ?
ਨਹੀਂ।
ਇਹ ਵੀ ਜਿਵੇਂ ਦਾਦੀਆਂ ਮਾਸੀਆਂ ਘਰ 'ਚ ਸਾਂਝੇ ਪਰਿਵਾਰ ਹੁੰਦੇ ਸੀ, ਜਿਵੇਂ ਮੰਨ ਲਓ ਅ, ਕੋਈ ਬੱਚਾ ਤੁਹਾਡਾ ਭਰਾ ਹੈਗਾ ਜਾਂ ਕੋਈ ਆ, ਉਹਨੂੰ ਜਿਵੇਂ ਕੋਈ ਸ਼ਰਾਰਤ ਕਰਦਾ ਸੀ, ਉਹਨੂੰ ਕਹਿੰਦੇ ਸੀ ਦਾਦੇ ਮੰਗਾਉਣਾ, ਵੀ ਐ ਹਟਦੇ ਵੀ ਇੱਕ ਤਰ੍ਹਾਂ ਦੀ ਗਾਲ ਪਿਆਰ ਨਾਲ ਉਹਨੂੰ ਡਾਂਟਦੇ ਹੁੰਦੇ ਸੀ। Thank you ਜੀ।
Thank you.
ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਅੱਜ ਦਾ ਸਾਡਾ ਇਹ ਐਪੀਸੋਡ? ਤੇ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਸ਼ਬਦ ਹੋਣ ਜੋ ਤੁਸੀਂ ਚਾਹੁੰਦੇ ਹੋਣੋ ਅ, ਚਾਹੁੰਦੇ ਹੋਵੋ ਕਿ ਅਗਲੇ ਐਪੀਸੋਡ ਦੇ ਵਿੱਚ ਪਬਲਿਕ ਨੂੰ ਪੁੱਛੇ ਜਾਣ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਜੋ ਵੀ ਸ਼ਬਦ ਚੁਣੇ ਜਾਣਗੇ, ਅਗਲੇ ਐਪੀਸੋਡ ਦੇ ਵਿੱਚ ਪੁੱਛੇ ਜਾਣਗੇ, ਉਹਨਾਂ ਦੇ ਨਾਮ ਮੈਂਸ਼ਨ ਕੀਤੇ ਜਾਣਗੇ, ਕਿਉਂਕਿ ਜਿਵੇਂ ਦਾਦੇ ਮੰਗਾਉਣਾ ਕਮਲਜੀਤ ਕੌਰ ਨਾਂ ਦੀ ਆਈਡੀ ਵੱਲੋਂ ਸਾਨੂੰ ਸੁਜੈਸਟ ਕੀਤਾ ਗਿਆ ਸੀ ਇਸ ਸ਼ਬਦ। ਤੇ ਤੁਸੀਂ ਵੀ ਸ਼ਾਇਦ ਇਸ ਤਰ੍ਹਾਂ ਦੇ ਜੋ ਪੁਰਾਣੇ ਆਪਣੇ punjabi ਸੱਭਿਆਚਾਰ ਦੇ ਨਾਲ ਸੰਬੰਧਿਤ ਸ਼ਬਦ ਹੋਣ, ਜਿਸ ਨੂੰ ਅੱਜ ਕੱਲ੍ਹ ਲੋਕ ਬੱਚੇ ਬਜ਼ੁਰਗ ਭੁੱਲਦੇ ਜਾ ਰਹੇ ਹੋਣ, ਉਹ ਤੁਸੀਂ ਸ਼ਬਦ ਕਮੈਂਟਾਂ ਦੇ ਵਿੱਚ ਸੁਜੈਸਟ ਕਰ ਸਕਦੇ ਹੋ। ਤੁਹਾਡੇ ਨਾਂ ਦੇ ਨਾਲ ਵੀਡੀਓ ਦੇ ਲਾਸਟ ਦੇ ਵਿੱਚ ਮੈਂਸ਼ਨ ਕਰਾਂਗੇ ਅਗਲੇ ਐਪੀਸੋਡ ਦੇ ਵਿੱਚ ਜੋ ਵੀ ਪੁੱਛੇ ਜਾਣਗੇ। ਸੋ ਕਿਵੇਂ ਲੱਗੀ ਅੱਜ ਦੀ ਵੀਡੀਓ, ਜਰੂਰ ਕਮੈਂਟ ਕਰਨਾ, ਤੇ ਸਾਨੂੰ ਹੌਸਲਾ ਅਫਜ਼ਾਈ ਦੇ ਲਈ ਤੇ ਜੇਕਰ ਤੁਸੀਂ ਚਾਹੁੰਦੇ ਹੋ ਇਸ ਤਰ੍ਹਾਂ ਦੀ ਵੀਡੀਓਜ਼ ਅੱਗੇ ਲਈ ਵੀ ਬਣਾਈਆਂ ਜਾਣ, ਤਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ, ਕਮੈਂਟ ਕਰ ਦੇਣਾ ਤੇ ਬਣੇ ਰਹਿਣਾ unlimited Gyan ਦੇ ਨਾਲ। ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ।